ਪੰਜਾਬ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਕੁਝ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਨੇ। ਮੌਕੇ ਦੇ ਉੱਤੇ ਪੁਲਿਸ ਅਧਿਕਾਰੀਆਂ ਨੂੰ ਬੁਲਾਉਣਾ ਪਿਆ ਤੇ ਫਾਇਰ ਜਿਹੜੇ ਹੈ ਗੋਦਾਮ ਦੇ ਸ਼ਟਰ ਦੇ ਉੱਤੇ ਲੱਗੇ ਨੇ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇਹ ਜਿਸ ਦਾ ਗੋਦਾਮ ਹੈ, ਉਸ ਦੇ ਮਾਲਕ ਦੇ ਮੁਤਾਬਿਕ ਕਿ ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਉਸ ਨੂੰ ਇੰਟਰਨੈਸ਼ਨਲ ਨੰਬਰ ਤੋਂ ਫੋਨ ਕਾਲਸ ਆ ਰਹੀਆਂ ਸਨ, ਪਰ ਉਸ ਦੇ ਵੱਲੋਂ ਉਹਨਾਂ ਫੋਨ ਕਾਲਸ ਨੂੰ ਪਿਕ ਨਹੀਂ ਕੀਤਾ ਜਾ ਰਿਹਾ ਸੀ ਤੇ ਅਜਿਹੇ ਦੇ ਵਿੱਚ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਆ ਕੇ ਇਹ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਉਸ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਨਿੱਜੀ ਰੰਜਿਸ਼ ਨਹੀਂ ਹੈ। ਕਿਹਨਾਂ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਨੇ, ਇਹ ਪੁਲਿਸ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ। ਗਨੀਮਤ ਇਹ ਰਹੀ ਹੈ ਕਿ ਇਸ ਘਟਨਾਕ੍ਰਮ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਵੱਡੀ ਗੱਲ ਇਹ ਹੈ ਕਿ ਆਖਿਰਕਾਰ ਦਿਨ ਦਿਹਾੜੇ ਜੋ ਇਨ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਜੰਡਿਆਲਾ ਗੁਰੂ ਵਿਖੇ ਜੋ ਹੈ ਰਾਤ ਦੇ ਹਨੇਰੇ ਦਾ ਫਾਇਦਾ ਚੁੱਕ ਕੇ ਇਹਨਾਂ ਹਮਲਾਵਰਾਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਹੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਸਾਰੇ ਘਟਨਾਕ੍ਰਮ ਨੂੰ ਲੈ ਕੇ ਅਧਿਕਾਰਿਕ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਜਾਏਗੀ ਤਾਂ ਸੱਚ ਪਤਾ ਲੱਗੇਗਾ ਕਿ ਆਖਿਰਕਾਰ ਇਹ ਜੋ ਫਾਇਰਿੰਗ ਕੀਤੀ ਗਈ ਹੈ ਕਿਹਨਾਂ ਦੇ ਵੱਲੋਂ ਕੀਤੀ ਗਈ ਹੈ, ਕਿਹੜੇ ਕਾਰਨ ਕਰਕੇ ਕੀਤੀ ਗਈ ਹੈ, ਕੋਈ ਨਿੱਜੀ ਰੰਜਿਸ਼ ਦਾ ਮਾਮਲਾ ਹੈ ਜਾਂ ਫਿਰ ਕੋਈ ਹੋਰ ਕਾਰਨ ਹੈ, ਇਹ ਪੁਲਿਸ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ। ਤਾਂ ਉਸ ਗੋਦਾਮ ਦੇ ਸ਼ਟਰ ਦੇ ਉੱਤੇ ਤੁਸੀਂ ਗੋਲੀਆਂ ਦੇ ਨਿਸ਼ਾਨ ਸਾਫ਼ ਤੌਰ ਤੇ ਵੇਖ ਸਕਦੇ ਹੋ ਕਿ ਅੱਧੀ ਰਾਤ ਨੂੰ ਜੋ ਇਲਾਕੇ ਦੇ ਲੋਕ ਵੀ ਇਕੱਠੇ ਹੋ ਜਾਂਦੇ ਨੇ, ਮੌਕੇ ਦੇ ਉੱਤੇ ਪੁਲਿਸ ਅਧਿਕਾਰੀਆਂ ਨੂੰ ਬੁਲਾਉਣਾ ਪੈਂਦਾ ਹੈ। ਕਾਫੀ ਜ਼ਿਆਦਾ ਸਹਿਮ ਦਾ ਮਾਹੌਲ ਇਸ ਇਲਾਕੇ ਦੇ ਵਿੱਚ ਬਣਿਆ ਹੋਇਆ ਹੈ, ਕਿਉਂਕਿ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਆ ਕੇ ਇਹ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ। ਗਨੀਮਤ ਇਹ ਰਹੀ ਕਿ ਇਸ ਘਟਨਾਕ੍ਰਮ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਮਾਲੀ ਨੁਕਸਾਨ ਦੇ ਬਾਰੇ ਵੀ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਪਰ ਮੌਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਗੋਦਾਮ ਦੇ ਸ਼ਟਰ ਦੇ ਉੱਤੇ ਇਹ ਗੋਲੀਆਂ ਦੇ ਨਿਸ਼ਾਨ ਲੱਗੇ ਹੋਏ ਨੇ। ਇਹ ਹਮਲਾਵਰ ਕਿੱਧਰੋਂ ਆਏ, ਕਿੱਧਰ ਗਏ, ਇਸ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਚੱਲ ਸਕਿਆ ਤੇ ਨਾ ਹੀ ਇਸ ਬਾਬਤ ਕੋਈ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਸ ਵੇਲੇ ਇਸ ਗੋਦਾਮ ਦੇ ਉੱਤੇ ਇਹ ਫਾਇਰਿੰਗ ਕੀਤੀ ਗਈ ਹੈ, ਉਸ ਦਰਮਿਆਨ ਗੋਦਾਮ ਦੇ ਵਿੱਚ ਕੌਣ-ਕੌਣ ਮੌਜੂਦ ਸੀ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਅਸਲ ਸੱਚ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਤੋਂ ਬਾਅਦ ਜੋ ਅਧਿਕਾਰਿਕ ਤੌਰ ਤੇ ਜਾਣਕਾਰੀ ਸਾਂਝੀ ਕੀਤੀ ਜਾਏਗੀ, ਉਸ ਤੋਂ ਬਾਅਦ ਪਤਾ ਲੱਗੇਗਾ। ਪਰ ਜੰਡਿਆਲਾ ਗੁਰੂ ਗੁਰੂ ਦੇ ਵਿੱਚ ਇਹ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਗੋਲੀਆਂ ਚਲਾਈਆਂ ਗਈਆਂ ਨੇ ਤੇ ਇਹ ਗੋਲੀਆਂ ਵੀ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਆ ਕੇ ਚਲਾਈਆਂ ਗਈਆਂ ਨੇ।
ਜੀ ਮੇਰੇ ਗੈਰੇਜ 'ਚ ਇੱਥੇ ਮੈਂ ਗੱਡੀ ਲਾਉਂਦਾ ਜਿੱਥੇ, ਉੱਥੇ ਕਿਸੇ ਨੇ ਫਾਇਰਿੰਗ ਕੀਤੀ ਹੈ।
ਅੱਛਾ, ਤੇ ਕੀ ਕੋਈ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਤਾਂ ਦਾ ਕੋਈ ਨਹੀਂ ਜੀ, ਮੈਨੂੰ ਪਹਿਲਾਂ ਫੋਨ ਆਉਂਦੇ ਰਹੇ ਅਤੇ ਮੈਂ ਇਗਨੋਰ ਕਰਦਾ ਰਿਹਾ। ਮੈਂ ਕਿਹਾ ਪਤਾ ਨਹੀਂ ਕਿਹੜੇ ਨੰਬਰ ਤੋਂ ਆ ਜਾਂ ਕੋਈ ਮਜ਼ਾਕ ਨਾ ਕਰਦਾ ਹੋਵੇ। ਲੇਕਿਨ ਅੱਜ ਇੱਥੇ ਰਾਊਂਡ ਅਪ ਹੋਏ, ਤਿੰਨ ਗੋਲੀਆਂ ਚਲਾਈਆਂ।
ਤੁਹਾਨੂੰ ਫੋਨ ਕਿੰਨੇ ਦਿਨ ਹੋਇਆ ਸੀ?
ਮੈਨੂੰ ਜੀ ਤਕਰੀਬਨ ਕੋਈ ਦੋ ਜਾਂ ਤਿੰਨ ਮਾਰਚ ਤੋਂ ਫੋਨ ਆ ਰਹੇ।
ਕੀ ਕਹਿ ਰਹੇ?
ਤੁਸੀਂ ਉਹਦੀ ਕੋਈ ਕਾਰਵਾਈ ਵਗੈਰਾ ਕਿਸੇ ਨੂੰ ਕੋਈ ਦੱਸਿਆ ਵਗੈਰਾ?
ਨਹੀਂ, ਮੈਂ ਕਿਸੇ ਨੂੰ ਦੱਸਿਆ ਕਿਉਂਕਿ ਇਗਨੋਰ ਕੀਤਾ। ਅੱਜ ਕੱਲ੍ਹ ਦੇਖਦੇ ਥਰੈਡ ਕਾਲਸ ਵਗੈਰਾ ਜਾਂ ਕੁਛ ਵੀ ਇੱਦਾਂ ਦੀ ਸ਼ਰਾਰਤ ਅਨੁਸਾਰ।
ਕੀ ਕਿਹਾ ਗਿਆ ਉਹਨਾਂ ਨੂੰ? ਕੀ ਕਹਿੰਦੇ ਸੀ ਤੁਹਾਨੂੰ?
ਫੋਨ ਮੈਂ ਚੱਕਿਆ ਨਹੀਂ ਜੀ, ਫੋਨ ਮੈਂ ਚੱਕਿਆ ਨਹੀਂ ਉਹਨਾਂ ਦਾ।
ਤੇ ਹੁਣ ਕੀ ਗੱਲ ਹੋਈ?
ਹੁਣ ਜੀ ਮੇਰੇ ਗੈਰੇਜ 'ਤੇ ਉਹਨਾਂ ਨੇ ਤਿੰਨ ਫਾਇਰਿੰਗ ਕੀਤੀ ਹੈ, ਗੋਲੀਆਂ ਚਲਾ ਕੇ ਚਲ ਗਏ।
ਤੇ ਕਿੰਨੇ ਜਾਣੇ ਪਤਾ?
ਇਸ ਬਾਰੇ ਮੈਨੂੰ ਪਤਾ ਨਹੀਂ, ਮੈਂ ਖੁਦ ਅੰਮ੍ਰਿਤਸਰ ਸੀ ਅਤੇ ਇੱਥੋਂ ਮੈਨੂੰ ਕਿਸੇ ਨਿੱਜੀ ਮੇਰੇ ਸੱਜਣ ਨੇ ਫੋਨ ਕੀਤਾ ਕਿ ਤੁਹਾਡੇ ਦਾ ਗੈਰੇਜ 'ਤੇ ਗੋਲੀਆਂ ਚਲਾ ਕੇ ਗਏ, ਤੁਸੀਂ ਆਓ।
ਫਾਇਰਿੰਗ ਕਰਨ ਤੋਂ ਬਾਅਦ ਨਹੀਂ ਕੋਈ ਫੋਨ ਆਇਆ?
ਫਾਇਰਿੰਗ ਕਰਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਜੀ।
ਤੇ ਕੀ ਮੰਗ ਕਰਦੇ?
ਮੰਗ ਮੈਂ ਪ੍ਰਸ਼ਾਸਨ ਨੂੰ ਇਹੀ ਕਹੂੰਗਾ ਕਿ ਜੋ ਵਪਾਰੀਆਂ ਵਾਸਤੇ ਸੁਵਿਧਾ ਵਾ, ਦੇਖੋ ਹੁਣ ਇੰਨੀਆਂ ਰੋਜ਼ ਥਰੈਡ ਕਾਲਸ ਆਉਂਦੀਆਂ ਅਤੇ ਵਪਾਰੀ ਕਿੱਥੇ ਜਾਈਏ ਫਿਰ? ਜੇ ਸਾਡੇ ਨਾਲ ਇਹ ਕੁਛ ਹੋਏਗਾ, ਕੱਲ੍ਹ ਗੋਲੀਆਂ ਚੱਲਣਗੀਆਂ ਜਾਂ ਕੁਛ ਵੀ ਇੱਦਾਂ ਦੀ ਮਿਸ ਹੈਪਨਿੰਗ ਹੁੰਦੀ ਵੀ ਅਸੀਂ ਕਿੱਥੇ ਜਾਈਏ? ਸਾਨੂੰ ਕੋਈ
ਕਿੰਨੇ ਕੁ ਵਜੇ ਗੋਲੀ ਚੱਲੀ ਪਤਾ ਤੁਹਾਨੂੰ?
ਮੈਨੂੰ ਜੀ ਤਕਰੀਬਨ ਕੋਈ ਸਾਢੇ ਅੱਠ ਤੋਂ ਪੌਣੇ ਨੌ ਦੇ ਵਿੱਚ ਵਿੱਚ ਫੋਨ ਆਇਆ। ਮੈਨੂੰ ਐਗਜੈਕਟ ਟਾਈਮ ਨਹੀਂ ਪਤਾ ਕਿੰਨੇ ਵਜੇ ਚੱਲੀ ਗੋਲੀ।
ਤੁਹਾਨੂੰ ਕਿਹਨੇ ਦੱਸਿਆ?
ਮੇਰੇ ਤੇ ਨੀਅਰ ਬਾਏ ਜਿਹੜੇ ਗੁਆਂਢੀ ਨੇ, ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਤੁਹਾਡੇ ਗੈਰੇਜ ਦੇ ਬਾਹਰ ਗੋਲੀਆਂ ਚੱਲੀਆਂ।
ਜੰਡਿਆਲੇ 'ਚ ਅੱਗੇ ਵੀ ਕਿਸੇ ਨੂੰ ਧਮਕੀ ਆਈ ਹੈ?
ਹਾਂਜੀ, ਉਹਨਾਂ ਨੇ ਰਿਕਾਰਡਿੰਗ 'ਚ ਕਿਹਾ ਕਿ ਆਪਣੇ ਗੁਆਂਢੀ ਬੱਤਰੇ ਨੂੰ ਪੁੱਛ ਲਈ, ਬੱਤਰੇ ਸਾਹਿਬ ਦਾ ਨਾਮ ਲਿਆ ਅਤੇ ਹੋਰ ਵੀ ਜੰਡਿਆਲੇ 'ਚ ਟ੍ਰੇਡਿੰਗ ਵਾਲੇ ਹੈਗੇ ਨੇ, ਉਹਨਾਂ ਨੂੰ ਧਮਕੀਆਂ ਆਈਆਂ। ਥਰੈਡ ਕਾਲਸ ਆਉਂਦੀਆਂ ਰਹਿੰਦੀਆਂ ਤਕਰੀਬਨ। ਮੈਂ ਪ੍ਰਸ਼ਾਸਨ ਨੂੰ ਇਹੀ ਡਿਮਾਂਡ ਕਰੂੰਗਾ, ਕਹੂੰਗਾ, ਬੇਨਤੀ ਕਰੂੰਗਾ ਕਿ ਜੋ ਵੀ ਇਹਦਾ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਿਹਦੇ ਕਰਕੇ ਕਿ ਅਸੀਂ ਵਪਾਰੀ ਥੋੜ੍ਹੇ ਸੇਫ ਰਹੀਏ।
ਕੋਈ ਪੈਸੇ ਦੀ ਮੰਗ ਕੀਤੀ?
ਨਹੀਂ ਜੀ, ਮੈਂ ਕਾਲ ਚੱਕੀ ਨਹੀਂ ਜੀ, ਮੈਨੂੰ ਪਤਾ ਨਹੀਂ ਹਾਲੇ।
ਘਟਨਾ ਜੀ ਕੋਈ ਥ੍ਰੈਟ ਕਾਲਸ ਆ ਰਹੀਆਂ ਸੀ ਹਰਪ੍ਰੀਤ ਜੈਨ ਨੂੰ ਕੋਈ ਤਿੰਨ ਚਾਰ ਦਿਨ ਤੋਂ। ਇਹ ਫੋਨ ਨਹੀਂ ਸੀ ਉਠਾ ਰਿਹਾ ਉਹਨਾਂ ਦਾ। ਫਿਰ ਉਹਨਾਂ ਨੇ ਇਹਨੂੰ ਮੈਸੇਜ ਮੁਸੇਜ ਪਾਇਆ ਵਾ ਵੀ ਅਸੀਂ ਕੋਈ ਡਿਮਾਂਡ ਕੀਤੀ ਹੋਊਗੀ, ਕੋਈ ਗੱਲਬਾਤ ਕੀਤੀ ਹੋਊਗੀ। ਉਸ ਤੋਂ ਬਾਅਦ ਅੱਜ ਫਿਰ ਇਹਨਾਂ ਨੂੰ ਫੋਨ ਆਇਆ, ਇਹਨੇ ਫੋਨ ਨਹੀਂ ਉਠਾਇਆ ਉਹਨਾਂ ਦਾ। ਉਸ ਤੋਂ ਬਾਅਦ ਆ ਦਿਨ ਦੇ ਟਾਈਮ ਮੈਂ ਸਾਢੇ ਅੱਠ ਪੌਣੇ ਨੌ ਵਜੇ ਸ਼ਟਰ ਦੇ ਬਾਹਰ ਤਿੰਨ ਚਾਰ ਗੋਲੀਆਂ ਚਲਾ ਕੇ ਗਏ ਆ ਸਰੇਆਮ। ਮਾਰਕੀਟ ਵੀ ਇਸ ਟਾਈਮ ਪੂਰੀ ਆਵਾਜਾਈ ਹੁੰਦੀ ਆ। ਪ੍ਰਸ਼ਾਸਨ ਨੂੰ ਅਸੀਂ ਇਹ ਡਿਮਾਂਡ ਕਰ ਰਹੇ ਹਾਂ ਵੀ ਸਾਨੂੰ ਸਿਕਿਉਰ ਕੀਤਾ ਜਾਵੇ। ਵਪਾਰੀ ਬੰਦਾ ਕੀ ਕਰੂਗਾ? ਕਿਸੇ ਨੂੰ ਥ੍ਰੈਟਸ ਕਾਲਸ ਆ ਰਹੀਆਂ, ਕਿਸੇ ਨੂੰ ਕੁਛ ਆ ਰਿਹਾ। ਗੋਲੀ ਚਲਾਉਣਾ ਤਾਂ ਇਸ ਤਰ੍ਹਾਂ ਹੋ ਗਿਆ ਜਿੱਦਾਂ ਪਿਚਕਾਰੀ ਚਲਾ ਰਹੇ ਲੋਕੀ ਹੋਲੀ ਦੇ ਵਿੱਚ। ਇਹ ਕੰਡੀਸ਼ਨ ਬਣੀ ਵੀ ਇਸ ਟਾਈਮ ਆਪਣੀ ਮਾਰਕੀਟ ਦੀ।
ਕਿੰਨੇ ਬੰਦੇ ਸੀ ਗੋਲੀ
ਕੁਝ ਦਿਨ ਪਹਿਲਾਂ ਇੱਥੇ ਗੋਲੀਆਂ ਚੱਲੀਆਂ, ਇੱਕ ਬੰਦਾ ਮਾਰ ਗਿਆ ਸੀਗਾ, ਗੋਲੀ ਇੱਥੇ ਚੱਲ ਗਈ ਹੈ ਜੀ। ਉਹ ਸ਼ਟਰ ਦੇ ਵਿੱਚ ਗੋਲੀਆਂ ਵੱਜੀਆਂ। ਜੇ ਇਨ ਕੇਸ ਕੋਈ ਬੰਦਾ ਹੁੰਦਾ ਜਾਂ ਕੋਈ ਅੰਦਰ ਹੁੰਦਾ ਤਾਂ ਪ੍ਰੋਬਲਮ ਆ ਸਕਦੀ ਸੀ ਨਾ ਸਾਨੂੰ ਜੀ।
ਨਹੀਂ, ਅੱਜ ਜਿਹੜੇ ਗੋਲੀ ਚਲਾਏ ਕਿੰਨੇ ਬੰਦੇ ਸੀ ਭਲਾ?
ਮੈਨੂੰ ਪਤਾ ਨਹੀਂ, ਮੈਂ ਤਿੰਨ ਚਾਰ ਬੰਦੇ ਕਿ ਦੋ ਬੰਦੇ ਜੀ, ਫੋਨ ਹੀ ਆਇਆ ਕਿਸੇ ਦਾ ਜੀ, ਗੋਲੀਆਂ ਚਲਾ ਗਏ ਆ ਜੀ। ਉਹ ਸੀ ਸੀ ਟੀ ਵੀ ਕੈਮਰੇ 'ਚ ਆ ਜਾਏਗਾ ਜੀ ਕਿੰਨੇ ਬੰਦੇ ਆ ਜੀ।
ਜਿਹੜੀ ਧਮਕੀ ਦੀਆਂ ਕਾਲਾਂ ਆ ਰਹੀਆਂ, ਉਹਦੇ ਸੰਬੰਧੀ ਪੁਲਿਸ ਨੂੰ ਸੂਚਨਾ ਕੀਤੀ ਇਹਨਾਂ ਨੇ?
ਨਹੀਂ ਜੀ, ਫੋਨ ਉਠਾਇਆ ਹੀ ਨਹੀਂ ਜੀ ਉਹਨਾਂ ਦਾ। ਦੋ ਦਿਨ ਤੋਂ ਫੋਨ ਆ ਰਿਹਾ ਸੀਗਾ, ਉਹ ਦੋ ਕੁ ਤਿੰਨ ਦਿਨ ਤੋਂ ਹੀ ਫੋਨ ਆ ਰਿਹਾ ਸੀਗਾ ਉਹਨਾਂ ਦਾ।
ਹਾਂਜੀ।
ਅੱਛਾ।
ਅਸੀਂ ਫੋਨ ਨਹੀਂ ਉਠਾਇਆ। WhatsApp ਕਾਲ ਆ ਰਹੀ ਸੀ ਉਹਨਾਂ ਦੀ। ਉਹਨਾਂ ਦੀ ਬਾਅਦ 'ਚੋਂ ਰਿਕਾਰਡਿੰਗ ਅੱਜ ਆਈ ਹੈ।
ਅੱਛਾ, ਕੀ ਹੈ?
ਰਿਕਾਰਡਿੰਗ 'ਤੇ ਵੀ ਫੋਨ ਚੁੱਕੋ ਤੁਸੀਂ ਆਪਣਾ ਜੀ, ਅਤੇ ਫੋਨ ਅਸੀਂ ਫੇਰ ਨਹੀਂ ਉਠਾਇਆ ਉਹਨਾਂ ਦਾ, ਫੇਰ ਫੋਨ ਕੱਟਤਾ ਜੀ।
ਹਾਂਜੀ।
ਇਹ ਚੀਜ਼ ਹੈ ਜੀ।
ਨਹੀਂ, ਅੱਜ ਰਿਕਾਰਡਿੰਗ ਹੋਣ ਤੋਂ ਬਾਅਦ ਵੀ ਨਹੀਂ ਪੁਲਿਸ ਨੂੰ ਸੂਚਿਤ ਕੀਤਾ?
ਨਹੀਂ ਜੀ।
ਕੀ ਕਾ- ਕਾਰਨ ਕੀ ਰਿਹਾ ਕਾਰਨ?
ਹਾਂਜੀ,
ਵੀ ਨਾ ਪੁਲਿਸ ਨੂੰ ਅਹ, ਵੀ ਡਰ ਦਾ ਸਹਿਮ।
ਉਹ ਥ੍ਰੈਟ ਕੋਈ ਨਹੀਂ।
ਥ੍ਰੈਟਸ ਕਾਲ ਆ ਜੀ, ਅੱਜ ਕੱਲ੍ਹ ਡੇਲੀ WhatsApp ਕਾਲ ਆ ਰਹੇ। WhatsApp ਕਾਲ ਤਾਂ ਅਸੀਂ ਵੀ ਨਹੀਂ, ਅੱਜ ਕੱਲ੍ਹ ਲੋਕੀ ਬਹੁਤ ਘੱਟ ਚੁੱਕਦੇ ਆ ਜੀ।
ਉਹ ਸਾਨੂੰ ਇਤਲਾਹ ਮਿਲੀ ਆ ਵੀ ਇੱਥੇ ਨਾ ਅਰਪਿਤ ਜੈਨ ਸਾਨਾ ਸੁਰੇਸ਼ ਜੈਨ, ਇੱਥੋਂ ਦੇ ਆਪਣੇ ਸਾਬਣ ਵਾਲੀ ਗਲੀ ਜੰਡਿਆਲਾ ਦੇ ਨੇ, ਜੋ ਚੌੜਾ ਬਾਜ਼ਾਰ 'ਚ ਨਾ ਜਿਊਲਰੀ ਦੀ ਦੁਕਾਨ ਹੈ। ਇੱਥੇ ਨਾ ਸੱਟ ਆਪਣੇ ਦੂਜੀ ਗੈਰੇਜ ਬਣਾਈ ਇਹਨਾਂ ਨੇ, ਆਪਣੀ ਦੁਕਾਨ ਵਿੱਚ ਕਾਰ ਕੂਰ ਲਾਉਂਦੇ ਨੇ। ਉੱਥੇ ਨਾ ਦੋ ਆਏ ਅਣਪਛਾਤੇ ਮੋ- ਨੌਜਵਾਨ ਮੋਟਰਸਾਈਕਲ ਤੇ ਆਏ ਨੇ ਤੇ ਫਾਇਰ ਕਰਕੇ ਤੇ ਇੱਧਰੋਂ ਭੱਜ ਮੋਟਰਸਾਈਕਲ ਭਜਾ ਕੇ ਲੈ ਗਏ ਨੇ। ਇਹ ਤੁਹਾਨੂੰ ਪਤਾ ਕੀਤਾ ਉਹਨਾਂ ਮੈਨੂੰ ਪਹਿਲਾਂ ਵੀ ਵੈਸੇ WhatsApp ਤੇ ਧਮਕੀਆਂ ਆਉਂਦੀਆਂ ਸੀ, ਪਰ ਇਹਨੇ ਇਤਲਾਹ ਨੀ ਕੋਈ ਦਿੱਤੀ ਸਾਨੂੰ ਪਹਿਲਾਂ।
ਤੇ ਕਿੰਨੇ ਜਣੇ ਸੀ? ਦੋ ਜਣੇ ਤੇ ਮੂੰਹ ਬੰਦ ਬੰਦ ਕੀਤੇ ਕਿ ਇਸ ਤਰ੍ਹਾਂ ਮੋਨੇ?
ਆ ਦੋ ਮੁ- ਅਹ ਨੌਜਵਾਨ ਸੀ ਤੇ ਪਤਾ ਮੂੰਹ ਬੱਧੇ ਸੀ, ਉਹਨਾਂ ਵਲੇਟੇ ਸੀ ਮੂੰਹ ਤੇ ਪਤਾ ਨੀ ਬੋਲੇ ਕਿ ਸਰਦਾਰ ਆ ਵੀ ਮੁੰਡੇ ਜਿਹੜੇ ਵੇਖਿਆ ਉਹਨੂੰ ਦੂਰੋਂ ਵੇਖਿਆ ਨਾ, ਲਾਗੋਂ ਕੋਈ ਅਜੇ ਆਪਣਾ ਕਿ ਲਾਗੇ ਲਾਗੇ ਕੋਈ ਨਹੀਂ ਹੈਗਾ ਉਦੋਂ।
ਕੋਈ ਸੀਸੀਟੀਵੀ ਫੁਟੇਜ ਵਗੈਰਾ ਸਾਹਮਣੇ ਆਇਆ?
ਆਇਆ ਨਾ ਹੁਣ ਇਸ ਵੇਲੇ ਦੁਕਾਨਾਂ ਬੰਦ ਨੇ, ਸਵੇਰੇ ਚੈੱਕ ਕਰਦੇ ਆ ਦੁਕਾਨਾਂ ਦਾ ਖੁਲਾ ਕੇ ਨਾ। ਇਸ ਵੇਲੇ ਕੋਈ ਦੁਕਾਨ ਸਾਰੇ ਬੰਦ ਨੇ ਦੁਕਾਨਾਂ, ਵੇਖ ਕੇ ਸਵੇਰੇ ਦੱਸਦੇ ਸਾਰਾ ਕੁਛ।
ਜਿਹੜੀਆਂ ਧਮਕੀਆਂ ਆਈਆਂ, ਉਹ ਕੀ ਕਹਿ ਰਿਹਾ ਸੀ?
ਉਹ ਕਹਿੰਦਾ ਵੀ ਤੂੰ ਆਪਣਾ ਤੂੰ ਮੇਰਾ ਫੋਨ ਨਹੀਂ ਚੁੱਕਦਾ, ਉਹਨੂੰ ਦੱਸਾਂਗੇ ਵੀ ਕਿੱਦਾਂ ਚੁੱਕਣਾ ਫੋਨ।
ਹਾਂ, ਅੱਛਾ।
ਕਿਸੇ ਗੈਂਗਸਟਰ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਜਾਂ?
ਕੁਛ ਅਹ, ਸੱਤੇ ਕਿਸੇ ਦਾ ਨਾਂ ਲੈਂਦਾ ਸੀ, ਸੱਤਾ ਸੁਨਿਆਰੇ ਅਹ, ਨੌਸ਼ਹਿਰੇ ਦਾ ਕੋਈ, ਉਹਦੀ ਆਵਾਜ਼ ਹੁੰਦੀ ਹੈ ਜੀ। ਉਹ ਕਹਿੰਦਾ ਮੈਂ ਸੱਤਾ ਅਹ, ਨੌਸ਼ਹਿਰੀ ਹੀ ਬੋਲਦਾ।
ਹੁਣ ਤੱਕ ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਤੁਹਾਡੇ?
ਇਹ ਤੇ ਇਹੋ ਕੋਈ ਲੱਗਦਾ ਕੋਈ ਫਿਰੌਤੀ ਫਾਤੀ ਦਾ ਕੋਈ ਮੰਗਦੇ ਮੁੰਗਦੇ ਹੋਣਗੇ, ਗੈ- ਇਹਨਾਂ ਦਾ ਇਹੋ ਹੀ ਕੰਮ ਹੋਣਾ ਜਾਂ ਵੀ ਧਮਕਾ ਕੇ ਪੈਸਾ ਮੰਗੀ ਕੋਈ ਇਹਨਾਂ ਕੋਲ।
ਜੰਡਿਆਲਾ ਗੁਰੂ ਵਿੱਚ ਪਹਿਲਾਂ ਵੀ ਇਹੋ ਜਿਹੀਆਂ ਬੜੀਆਂ ਵਾਰ ਤਾਂ ਫੋਨ ਵਗੈਰਾ ਆਉਂਦੇ ਨੇ।
ਹਾਂਜੀ, ਉਹ ਤਾਂ ਹੈਗਾ ਜੀ।